ਕੋਰਟ ਲੈ ਕੇ ਪਹੁੰਚੀ ਹੈ, ਜਲੰਧਰ ਡਿਸਟ੍ਰਿਕਟ ਕੋਰਟ ਦੇ ਵਿੱਚ ਪਹੁੰਚੀ ਹੈ ਔਰ ਅੱਜ ਰਿਮਾਂਡ ਮਿਲ ਸਕਦਾ ਹੈ। ਕੱਲ ਗ੍ਰਿਫਤਾਰੀ, ਅੱਜ ਰਿਮਾਂਡ ਮਿਲ ਸਕਦਾ ਹੈ ਔਰ ਵੱਡੇ ਖੁਲਾਸੇ ਹੋਣ ਦੀਆਂ ਆਸਾਂ ਨੇ। ਉਧਰ ਦੇਖੋ ਕਿ ਕੁੜਤੇ ਪਜਾਮੇ 'ਚ ਨਜ਼ਰ ਆਇਆ, ਜਿਵੇਂ ਉਹ ਹਮੇਸ਼ਾ ਨਜ਼ਰ ਆਉਂਦੇ ਨੇ, ਔਰ ਵਿਜੀਲੈਂਸ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਨਾਲ ਨੇ। ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ, ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ, ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉੱਥੇ ਦੀਆਂ, ਜਿੱਥੋਂ ਰਮਨ ਅਰੋੜਾ ਜਿਹੜੇ ਆ ਡਿਸਟ੍ਰਿਕਟ ਕੰਪਲੈਕਸ ਪਹੁੰਚੇ ਨੇ। ਆਪਦੇ ਜਿਹੜਾ ਬੜਾ ਬੜਾ ਈਜ਼ 'ਚ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਰਿਪੋਰਟਰਾਂ ਨਾਲ ਵੀ ਗੱਲ ਕਰ ਰਿਹਾ ਸੀਗਾ ਕਿ ਇਹ ਨਹੀਂ ਹੈ ਵੀ ਬਹੁਤ ਪੈਨਿਕ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅੱਜ ਸ਼ਾਇਦ ਪਤਾ ਲੱਗ ਜਾਏਗਾ। ਜੇ ਰਿਮਾਂਡ ਮਿਲਦਾ ਤਾਂ ਫਿਰ ਪੈਨਿਕ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਬੜੇ ਈਜ਼ 'ਚ ਨਜ਼ਰ ਆ ਰਹੇ ਨੇ ਰਮਨ ਅਰੋੜਾ। ਇਹਨਾਂ ਦੇ ਉੱਤੇ ਕਾਰਵਾਈ, ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਿਸ਼ਟਾਚਾਰਾਂ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੂਰਾ ਘਰ ਅੱਜ ਵੀ ਦੁਬਾਰਾ ਛਾਣਿਆ ਗਿਆ, ਗੱਡੀਆਂ ਵੀ ਛਾਣੀਆਂ ਗਈਆਂ ਨੇ, ਪਰ ਉਸ ਤੋਂ ਪਹਿਲਾਂ ਰਮਨ ਅਰੋੜਾ ਜਿਹੜੇ ਇੱਕ ਸਾਈਡ ਦੇ ਉੱਤੇ ਉਹਨਾਂ ਦੀ ਪੇਸ਼ੀ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕੀ ਫੈਸਲਾ ਆਉਂਦਾ ਹੈ ਰਮਨ ਅਰੋੜਾ ਦੇ।
ਕਰਮਚਾਰੀ ਨੇ ਉਹਨਾਂ ਦੇ ਨਾਲ ਨੇ ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉੱਥੇ ਦੀਆਂ, ਜਿੱਥੋਂ ਰਮਨ ਅਰੋੜਾ ਜਿਹੜੇ ਆ ਡਿਸਟ੍ਰਿਕਟ ਕੰਪਲੈਕਸ ਪਹੁੰਚੇ ਨੇ ਆਪਦੇ ਜਿਹੜਾ ਬੜਾ ਬੜਾ ਈਜ਼ 'ਚ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਰਿਪੋਰਟਰਾਂ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਹ ਨਹੀਂ ਹੈ ਵੀ ਬਹੁਤ ਪੈਨਿਕ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅੱਜ ਸ਼ਾਇਦ ਪਤਾ ਲੱਗ ਜਾਏਗਾ। ਜੇ ਰਿਮਾਂਡ ਮਿਲਦਾ ਤਾਂ ਫਿਰ ਪੈਨਿਕ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਬੜੇ ਈਜ਼ 'ਚ ਨਜ਼ਰ ਆ ਰਹੇ ਨੇ ਰਮਨ ਅਰੋੜਾ। ਇਹਨਾਂ ਦੇ ਉੱਤੇ ਕਾਰਵਾਈ, ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਿਸ਼ਟਾਚਾਰਾਂ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੂਰਾ ਘਰ ਅੱਜ ਵੀ ਦੁਬਾਰਾ ਛਾਣਿਆ ਗਿਆ, ਗੱਡੀਆਂ ਵੀ ਛਾਣੀਆਂ ਗਈਆਂ ਨੇ, ਪਰ ਉਸ ਤੋਂ ਪਹਿਲਾਂ ਰਮਨ ਅਰੋੜਾ ਜਿਹੜੇ ਇੱਕ ਸਾਈਡ ਦੇ ਉੱਤੇ ਉਹਨਾਂ ਦੀ ਪੇਸ਼ੀ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕੀ ਫੈਸਲਾ ਆਉਂਦਾ ਹੈ ਰਮਨ ਅਰੋੜਾ ਦੇ।
ਕਰਮਚਾਰੀ ਨੇ ਉਹਨਾਂ ਦੇ ਨਾਲ ਨੇ ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ, ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉੱਥੇ ਦੀਆਂ, ਜਿੱਥੋਂ ਰਮਨ ਅਰੋੜਾ ਜਿਹੜੇ ਆ ਡਿਸਟ੍ਰਿਕਟ ਕੰਪਲੈਕਸ ਪਹੁੰਚੇ ਨੇ। ਆਪਦੇ ਜਿਹੜਾ ਬੜਾ ਬੜਾ ਈਜ਼ 'ਚ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਰਿਪੋਰਟਰਾਂ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਹ ਨਹੀਂ ਹੈ ਵੀ ਬਹੁਤ ਪੈਨਿਕ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅੱਜ ਸ਼ਾਇਦ ਪਤਾ ਲੱਗ ਜਾਏਗਾ। ਜੇ ਰਿਮਾਂਡ ਮਿਲਦਾ ਤਾਂ ਫਿਰ ਪੈਨਿਕ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਬੜੇ ਈਜ਼ 'ਚ ਨਜ਼ਰ ਆ ਰਹੇ ਨੇ ਰਮਨ ਅਰੋੜਾ। ਇਹਨਾਂ ਦੇ ਉੱਤੇ ਕਾਰਵਾਈ, ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਿਸ਼ਟਾਚਾਰਾਂ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੂਰਾ ਘਰ ਅੱਜ ਵੀ ਦੁਬਾਰਾ ਛਾਣਿਆ ਗਿਆ, ਗੱਡੀਆਂ ਵੀ ਛਾਣੀਆਂ ਗਈਆਂ ਨੇ, ਪਰ ਉਸ ਤੋਂ ਪਹਿਲਾਂ ਰਮਨ ਅਰੋੜਾ ਜਿਹੜੇ ਇੱਕ ਸਾਈਡ ਦੇ ਉੱਤੇ ਉਹਨਾਂ ਦੀ ਪੇਸ਼ੀ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕੀ ਫੈਸਲਾ ਆਉਂਦਾ ਹੈ ਰਮਨ ਅਰੋੜਾ ਦੇ।
ਕਰਮਚਾਰੀ ਨੇ ਉਹਨਾਂ ਦੇ ਨਾਲ ਨੇ ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ, ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ, ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉੱਥੇ ਦੀਆਂ, ਜਿੱਥੋਂ ਰਮਨ ਅਰੋੜਾ ਜਿਹੜੇ ਆ ਡਿਸਟ੍ਰਿਕਟ ਕੰਪਲੈਕਸ ਪਹੁੰਚੇ ਨੇ। ਆਪਦੇ ਜਿਹੜਾ ਬੜਾ ਬੜਾ ਈਜ਼ 'ਚ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਰਿਪੋਰਟਰਾਂ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਹ ਨਹੀਂ ਹੈ ਵੀ ਬਹੁਤ ਪੈਨਿਕ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅੱਜ ਸ਼ਾਇਦ ਪਤਾ ਲੱਗ ਜਾਏਗਾ। ਜੇ ਰਿਮਾਂਡ ਮਿਲਦਾ ਤਾਂ ਫਿਰ ਪੈਨਿਕ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਬੜੇ ਈਜ਼ 'ਚ ਨਜ਼ਰ ਆ ਰਹੇ ਨੇ ਰਮਨ ਅਰੋੜਾ। ਇਹਨਾਂ ਦੇ ਉੱਤੇ ਕਾਰਵਾਈ, ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਿਸ਼ਟਾਚਾਰਾਂ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੂਰਾ ਘਰ ਅੱਜ ਵੀ ਦੁਬਾਰਾ ਛਾਣਿਆ ਗਿਆ, ਗੱਡੀਆਂ ਵੀ ਛਾਣੀਆਂ ਗਈਆਂ ਨੇ, ਪਰ ਉਸ ਤੋਂ ਪਹਿਲਾਂ ਰਮਨ ਅਰੋੜਾ ਜਿਹੜੇ ਇੱਕ ਸਾਈਡ ਦੇ ਉੱਤੇ ਉਹਨਾਂ ਦੀ ਪੇਸ਼ੀ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕੀ ਫੈਸਲਾ ਆਉਂਦਾ ਹੈ ਰਮਨ ਅਰੋੜਾ ਦੇ।
ਕਰਮਚਾਰੀ ਨੇ ਉਹਨਾਂ ਦੇ ਨਾਲ ਨੇ ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ, ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ, ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉੱਥੇ ਦੀਆਂ, ਜਿੱਥੋਂ ਰਮਨ ਅਰੋੜਾ ਜਿਹੜੇ ਆ ਡਿਸਟ੍ਰਿਕਟ ਕੰਪਲੈਕਸ ਪਹੁੰਚੇ ਨੇ। ਆਪਦੇ ਜਿਹੜਾ ਬੜਾ ਬੜਾ ਈਜ਼ 'ਚ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਰਿਪੋਰਟਰਾਂ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਹ ਨਹੀਂ ਹੈ ਵੀ ਬਹੁਤ ਪੈਨਿਕ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅੱਜ ਸ਼ਾਇਦ ਪਤਾ ਲੱਗ ਜਾਏਗਾ। ਜੇ ਰਿਮਾਂਡ ਮਿਲਦਾ ਤਾਂ ਫਿਰ ਪੈਨਿਕ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਬੜੇ ਈਜ਼ 'ਚ ਨਜ਼ਰ ਆ ਰਹੇ ਨੇ ਰਮਨ ਅਰੋੜਾ। ਇਹਨਾਂ ਦੇ ਉੱਤੇ ਕਾਰਵਾਈ, ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਿਸ਼ਟਾਚਾਰਾਂ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੂਰਾ ਘਰ ਅੱਜ ਵੀ ਦੁਬਾਰਾ ਛਾਣਿਆ ਗਿਆ, ਗੱਡੀਆਂ ਵੀ ਛਾਣੀਆਂ ਗਈਆਂ ਨੇ, ਪਰ ਉਸ ਤੋਂ ਪਹਿਲਾਂ ਰਮਨ ਅਰੋੜਾ ਜਿਹੜੇ ਇੱਕ ਸਾਈਡ ਦੇ ਉੱਤੇ ਉਹਨਾਂ ਦੀ ਪੇਸ਼ੀ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕੀ ਫੈਸਲਾ ਆਉਂਦਾ ਹੈ ਰਮਨ ਅਰੋੜਾ ਦੇ।
ਕਰਮਚਾਰੀ ਨੇ ਉਹਨਾਂ ਦੇ ਨਾਲ ਨੇ ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ, ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ, ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਉੱਥੇ ਦੀਆਂ, ਜਿੱਥੋਂ ਰਮਨ ਅਰੋੜਾ ਜਿਹੜੇ ਆ ਡਿਸਟ੍ਰਿਕਟ ਕੰਪਲੈਕਸ ਪਹੁੰਚੇ ਨੇ। ਆਪਦੇ ਜਿਹੜਾ ਬੜਾ ਬੜਾ ਈਜ਼ 'ਚ ਨਜ਼ਰ ਆ ਰਹੇ ਨੇ, ਕਿਉਂਕਿ ਮੈਂ ਰਿਪੋਰਟਰਾਂ ਨਾਲ ਵੀ ਗੱਲ ਕਰ ਰਿਹਾ ਸੀਗਾ ਕਿ ਇਹ ਨਹੀਂ ਹੈ ਵੀ ਬਹੁਤ ਪੈਨਿਕ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ, ਅੱਜ ਸ਼ਾਇਦ ਪਤਾ ਲੱਗ ਜਾਏਗਾ। ਜੇ ਰਿਮਾਂਡ ਮਿਲਦਾ ਤਾਂ ਫਿਰ ਪੈਨਿਕ ਹੁੰਦੇ ਆ ਕਿ ਨਹੀਂ ਹੁੰਦੇ, ਪਰ ਇਹ ਬੜੇ ਈਜ਼ 'ਚ ਨਜ਼ਰ ਆ ਰਹੇ ਨੇ ਰਮਨ ਅਰੋੜਾ। ਇਹਨਾਂ ਦੇ ਉੱਤੇ ਕਾਰਵਾਈ, ਬਹੁਤ ਵੱਡੀ ਕਾਰਵਾਈ ਕੀਤੀ ਹੈ ਔਰ ਭ੍ਰਿਸ਼ਟਾਚਾਰਾਂ ਦੇ ਆਰੋਪਾਂ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਪੂਰਾ ਘਰ ਅੱਜ ਵੀ ਦੁਬਾਰਾ ਛਾਣਿਆ ਗਿਆ, ਗੱਡੀਆਂ ਵੀ ਛਾਣੀਆਂ ਗਈਆਂ ਨੇ, ਪਰ ਉਸ ਤੋਂ ਪਹਿਲਾਂ ਰਮਨ ਅਰੋੜਾ ਜਿਹੜੇ ਇੱਕ ਸਾਈਡ ਦੇ ਉੱਤੇ ਉਹਨਾਂ ਦੀ ਪੇਸ਼ੀ ਚੱਲ ਰਹੀ ਹੈ। ਦੇਖਣਾ ਇਹ ਹੋਏਗਾ ਕਿ ਕੀ ਫੈਸਲਾ ਆਉਂਦਾ ਹੈ ਰਮਨ ਅਰੋੜਾ ਦੇ।
ਕਰਮਚਾਰੀ ਨੇ ਉਹਨਾਂ ਦੇ ਨਾਲ ਨੇ ਔਰ ਇਹ ਵਿਜੀਲੈਂਸ ਦਫ਼ਤਰ ਤੋਂ ਮਾਫ ਕਰਨਾ, ਡਿਸਟ੍ਰਿਕਟ ਕੋਰਟ ਤੋਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਮਨ ਅਰੋੜੇ ਨੂੰ ਲੈ ਕੇ ਪਹੁੰਚੇ ਨੇ। ਰਮਨ ਅਰੋੜਾ ਜਿਹੜੇ ਨੇ ਉਹਨਾਂ ਨੂੰ ਡਿਸਟ੍ਰਿਕਟ ਕੰਪਲੈਕਸ ਲੈ ਕੇ ਆਂਦਾ ਆ। ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਔਰ ਅੱਜ ਵਿਜੀਲੈਂਸ ਜਿਹੜਾ ਆ ਰਿਮਾਂਡ ਦੇ ਲਈ ਐਪਲੀਕੇਸ਼ਨ ਦੇ ਰਹੀ ਆ। ਬਸ ਹੋਰ ਅੱਧਾ ਕੁ ਘੰਟਾ ਹੈ, ਪਤਾ ਲੱਗ ਜਾਣਾ ਹੈ ਕਿ ਕਿੰਨਾ ਰਿਮਾਂਡ ਮਿਲਦਾ ਹੈ ਰਮਨ ਅਰੋੜੇ ਦਾ। ਔਰ ਕਿਉਂਕਿ ਰਮਨ ਅਰੋੜੇ ਦੇ ਉੱਤੇ ਸ਼ੱਕ ਹੈ ਕਿ ਕਰਪਸ਼ਨ ਹੈ ਔਰ ਜਿਹੜਾ ਆ ਲੋਕਾਂ ਦੇ ਉੱਤੇ ਝੂਠੇ ਲੋਕਾਂ ਨੂੰ ਥ੍ਰੈਟਨ ਕਰਕੇ ਉਹਨਾਂ ਤੋਂ ਪੈਸੇ ਐਂਠੇ ਜਾਂਦੇ ਸੀਗੇ, ਉਹ ਸਾਰਾ ਕੁਝ ਜਿਹੜਾ ਆ ਉਹ ਪਤਾ ਲੱਗੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕੱਲ ਵਿਜੀਲੈਂਸ ਨੇ ਰਮਨ ਅਰੋੜਾ ਦੀ ਗ੍ਰਿਫਤਾਰੀ ਕੀਤੀ ਸੀਗੀ ਔਰ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਡਿਸਟ੍ਰਿਕਟ ਕੋਰਟ ਪੇਸ਼ ਕੀਤਾ ਆ। ਤੁਸੀਂ ਦੇਖੋ ਵੀ ਕੁੜਤਾ ਪਜਾਮਾ ਆ, ਬੜੇ ਰਿਲੈਕਸ ਨਜ਼ਰ ਆ ਰਿਹਾ ਰਮਨ ਅਰੋੜਾ। ਇਹਦੇ ਪਿੱਛੇ ਕੀ ਕਾਰਨ ਹੈ, ਇਹ ਵੀ ਨਹੀਂ ਹਲੇ ਪਤਾ। ਮੀਡੀਆ ਤੋਂ ਬਚਦੇ ਨਜ਼ਰ ਆ ਰਹੇ ਆ, ਪਰ ਮੀਡੀਆ ਨੇ ਇਹ ਸ਼ਾਟਸ ਜਿਹੜੇ ਨੇ ਉਹ ਲਏ ਹੋਏ ਨੇ। ਅੰਦਰ ਚਲੇ ਗਏ ਨੇ। ਬਸ ਅੱਧੇ ਕੁ ਘੰਟੇ ਤੱਕ ਹੋਰ ਇਹਨਾਂ ਦੇ ਰਿਮਾਂਡ ਬਾਰੇ ਪਤਾ ਲੱਗੇਗਾ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਕਿੰਨੇ ਦਿਨਾਂ ਦਾ ਰਿਮਾਂਡ ਵਿਜੀਲੈਂਸ ਨੂੰ ਦਿੰਦੇ ਆ, ਕਿ ਦਿੰਦੇ ਕਿ ਨਹੀਂ ਦਿੰਦੇ, ਇਹ ਸਾਰਾ ਕੁਝ ਪਤਾ ਲੱਗ ਜਾਣਾ ਹੈ, ਕਿਉਂਕਿ ਵਕੀਲ ਪੱਖ ਤੋਂ ਵੀ, ਰਮਨ ਅਰੋੜੇ ਦੇ ਪੱਖ ਤੋਂ ਵੀ ਅੱਜ ਜਿਹੜੀ ਆ ਉੱਥੇ ਗੱਲਾਂ ਕਹੀਆਂ ਜਾਣੀਆਂ ਨੇ। ਮੈਜਿਸਟ੍ਰੇਟ ਤੋਂ ਪੇਸ਼ ਕਰਕੇ ਰਿਮਾਂਡ ਮਿਲਦਾ ਤਾਂ ਫਿਰ ਇਹਨਾਂ ਦਾ ਮੈਡੀਕਲ ਹੋਏਗਾ ਤੇ ਮੈਡੀਕਲ ਤੋਂ ਬਾਅਦ ਇਹਨਾਂ ਨੂੰ ਲੈ ਕੇ ਜਾਇਆ ਜਾ ਸਕਦਾ ਹੈ, ਜੇਕਰ ਇਦਾਂ ਹੁੰਦਾ ਆ। ਫਿਲਹਾਲ ਡਿਸਟ੍ਰਿਕਟ ਕੋਰਟ ਦੀਆਂ ਤਸਵੀਰਾਂ, ਜਿੱਥੇ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਣਗੇ ਰਮਨ ਅਰੋੜਾ, ਔਰ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਤੇ ਕਦੋਂ ਹੁਣ ਜਿਹੜਾ ਆ ਬਸ ਅੱਧਾ ਕੁ ਘੰਟਾ ਕਹਿ ਰਹੇ ਨੇ ਸਾਡੇ ਜਿਹੜੇ ਉੱਥੇ ਰਿਪੋਰਟਰਸ ਨੇ ਕਿ ਟਾਈਮ ਲੱਗੇਗਾ, ਪਤਾ ਲੱਗ ਜਾਏਗਾ ਕਿ ਰਮਨ ਅਰੋੜਾ ਦਾ ਕਿੰਨੇ ਦਿਨਾਂ ਦਾ ਰਿਮਾਂਡ ਜਿਹੜਾ ਵਿਜੀਲੈਂਸ ਨੂੰ ਮਿਲਿਆ ਕਿ ਨਹੀਂ ਮਿਲਿਆ, ਕਿ ਅਗਲੀ ਕਾਰਵਾਈ ਜਿਹੜੀ ਆ, ਕੋਰਸ ਆਫ ਐਕਸ਼ਨ ਜਿਹੜਾ ਉਹ ਕੀ ਹੋਏਗਾ। ਫਿਲਹਾਲ ਇਹ ਤਸਵੀਰਾਂ ਰਮਨ ਅਰੋੜੇ ਦੀਆਂ ਨੇ। ਕੁੜਤਾ ਪਜਾਮਾ ਪਾਇਆ ਹੋਇਆ ਆ ਔਰ ਜਿਹੜਾ ਮੈਜਿਸਟ੍ਰੇਟ ਕੰਪਲੈਕਸ ਹੈ ਉਹ ਉੱਥੇ ਨਜ਼ਰ ਆ ਰਹੇ ਨੇ। ਇਹ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਸਿੱਧੀਆਂ ਤਸਵੀਰਾਂ ਪੇਸ਼ੀ ਦੌਰਾਨ ਆਏ ਰਮਨ ਅਰੋੜੇ ਦੀਆਂ। ਹਾਲਾਂਕਿ ਮੀਡੀਆ ਤੋਂ ਗੁਰੇਜ਼ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਕਿ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਗੱਲਬਾਤ ਮੀਡੀਆ ਨਾ ਕਰ ਸਕੇ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਲਈਆਂ ਗਈਆਂ ਨੇ ਚੰਦ ਕੁ ਸੈਕਿੰਡ ਪਹਿਲਾਂ, ਪਰ ਹੁਣ ਅੱਧਾ ਕੁ ਘੰਟੇ ਦਾ ਸਮਾਂ ਸਾਡੇ ਰਿਪੋਰਟਰ ਦੱਸ ਰਹੇ ਨੇ ਕਿ ਉੱਥੋਂ ਲੱਗੇਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿ ਕਿਵੇਂ ਕਿੰਨੇ ਕੁ ਚਿਰ ਇਹਨਾਂ ਰਿਮਾਂਡ ਮਿਲਦਾ ਹੈ ਤੇ ਕਿੰਨੇ ਦਿਨਾਂ ਦਾ ਮਿਲਦਾ ਹੈ, ਜੇ ਮਿਲਿਆ ਤਾਂ। ਫਿਲਹਾਲ ਬਹੁਤ ਜਲਦ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ, ਪਰ ਫਿਲਹਾਲ।